ਬਸ ਐਵੇਂ ਬਣਾਉਣਾ। ਫਿਰ ਆਪਾਂ ਉਸੇ ਤਰ੍ਹਾਂ ਮੋਤੀ ਲਿਆ। ਬਹੁਤ ਹੀ ਸਿੰਪਲ ਚੀਜ਼ ਆ ਤੇ ਬੜੀ ਜਲਦੀ ਬਣ ਕੇ ਤਿਆਰ ਹੋ ਜੂਗੀ। ਹੁਣ ਆਪਾਂ ਇਹਨੂੰ ਇੱਧਰੋਂ ਵੀ ਕਵਰ ਕਰਨਾ, ਇੱਧਰੋਂ ਵੀ ਕਵਰ ਕਰਨਾ, ਇੱਦਾਂ ਕਵਰ ਕਰਨਾ। ਇੱਥੋਂ ਆਪਾਂ ਇਹਦੇ ਨਾਲੋਂ ਚੱਕਿਆ, ਇੱਥੇ ਇਹਦੇ ਨੀਚੇ ਨੂੰ ਕੱਢਿਆ ਹੈ, ਇੱਧਰੋਂ ਵੀ ਐਵੇਂ ਹੀ ਕੀਤਾ। ਆਹ ਦੇਖੋ, ਬਹੁਤ ਹੀ ਸੋਹਣੇ ਬੂਟੇ ਜਿਹੇ ਤਿਆਰ ਹੁੰਦੇ ਆ। ਇਹਨੂੰ ਆਪਾਂ ਸੂਟ ਦੇ ਮੈਚਿੰਗ, ਜਿਹੜਾ ਵੀ ਆਪਣਾ ਸੂਟ ਦੇ ਕੰਟਰਾਸਟ ਬਣ ਰਿਹਾ ਹੈਗਾ, ਉਵੇਂ ਦਾ ਮੈਚਿੰਗ ਧਾਗਾ ਲੈ ਲਓ ਤੇ ਉਸ ਟਾਈਪ ਬਣਾਓ। ਆ ਦੇਖੋ ਜੀ, ਦੁਬਾਰਾ ਦੇਖ ਲਿਓ। ਇਹਨੂੰ ਆਪਾਂ ਐਂ ਕਵਰ ਕਰਨਾ, ਇੱਧਰੋਂ ਵੀ ਐਂ, ਇੱਧਰੋਂ ਵੀ ਐਂ। ਆ ਦੇਖੋ, ਸਿੰਪਲ ਆਪਾਂ ਇਹਦੇ 'ਚ ਮੋਤੀ ਪਾਇਆ ਹੋਇਆ, ਧਾਗਾ ਪਾਇਆ। ਹੁਣ ਆਪਾਂ ਇੱਥੋਂ ਇਹਦੇ ਨਾਲੋਂ ਐਂ ਨੀਡਲ ਚੱਕਾਂਗੇ, ਸੂਈ ਇੱਥੋਂ ਸੂਈ ਭਰਾਂਗੇ ਐਂ, ਬਸ ਇੰਨੀ ਕੁ ਵੀ ਇੱਥੇ ਕੁ ਆ ਜੇ ਆਪਣੇ, ਵੀ ਆਪਣਾ ਇੱਕੋ ਜਿਹਾ ਸਾਈਜ਼ ਰਵੇ ਇਹਨਾਂ ਦਾ, ਜਿਹੜੇ ਆਪਾਂ ਬੂਟੀਆਂ ਜਿਹੀਆਂ ਬਣਾਈਆਂ ਆਸੇ ਪਾਸੇ ਮੋਤੀ ਲਾਉਣ ਤੋਂ ਬਾਅਦ। ਆ ਦੇਖੋ, ਬਾਹਲਾ ਹੱਥ ਨਾ ਕੱਸਿਓ ਇਹਦੇ 'ਚ, ਬਸ ਇੱਧਰੋਂ ਕੁਛ ਨਹੀਂ ਕਰਨਾ ਆਪਾਂ, ਉਸ ਟਾਈਪ ਹੀ ਐਂ ਵਿਚਾਲੇ ਇੱਧਰੋਂ ਕੱਢ ਲਿਆ। ਆਹ ਦੇਖੋ, ਬਹੁਤ ਹੀ ਪਿਆਰੀ ਚੀਜ਼ ਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜੂਗੀ। ਹੋਰ ਵੀ ਆਪਣੀਆਂ ਨੀਡਲ ਵਰਕ ਦੀਆਂ, ਪੇਂਟਿੰਗ ਦੀਆਂ, ਇੱਕ ਦੋ ਸਟਿਚਿੰਗ ਦੀਆਂ ਵੀਡੀਓਜ਼ ਹੈਗੀਆਂ ਨੇ। ਅੱਗੇ ਆਪਾਂ ਸਟਿਚਿੰਗ ਦਾ ਵੀ ਬੈਚ ਲੈ ਕੇ ਆਵਾਂਗੇ। ਜੇਕਰ ਆਪਣੇ ਸਬਸਕ੍ਰਾਈਬਰ ਵਧੀਆ ਹੋਏ ਤਾਂ ਇਹਦੀਆਂ ਵੀ ਬੇਸਿਕ ਦੀਆਂ ਵੀਡੀਓਜ਼ ਜਿਵੇਂ ਆ ਚੱਲ ਰਿਹਾ, ਐਵੇਂ ਵੀ ਹੋਰ ਵੀ ਟਰੇਸ ਬਣਾਉਣੇ, ਸੂਟ ਵਗੈਰਾ ਦੇ ਡਿਜ਼ਾਈਨ, ਉਹ ਚੀਜ਼ਾਂ ਆਪਾਂ ਅੱਗੇ ਲੈ ਕੇ ਆਵਾਂਗੇ ਹੌਲੀ ਹੌਲੀ, ਕਿਉਂਕਿ ਕਿਰਨ ਤਾਂ ਹਰ ਇੱਕ ਚੀਜ਼ ਜ਼ੀਰੋ ਲੈਵਲ ਤੋਂ ਹੀ ਜ਼ਰੂਰੀ ਹੁੰਦੀ ਆ। ਆਹ ਦੇਖੋ ਐਵੇਂ, ਫਿਰ ਆਹ ਧਾਗਾ ਜਿਵੇਂ ਆਪਣਾ ਹੈਗਾ ਉਵੇਂ ਬਸ। ਫਿਰ ਉੱਧਰੋਂ ਜਿੰਨਾ ਕੁ ਥਾਂ ਉੱਧਰੋਂ ਚੱਕਿਆ, ਜਿਵੇਂ ਉੱਧਰੋਂ ਚੱਕਿਆ ਸੀ, ਬਸ ਉਵੇਂ ਇੱਧਰੋਂ ਚੱਕ ਲੈਣਾ। ਕੁਛ ਖਾਸ ਨਹੀਂ ਕਰਨਾ ਇਹਦੇ 'ਚ, ਬਸ ਬਸ ਇਹਦੀ ਐਂ ਗੰਢ ਜਿਹੀ ਬਣਾਉਣੀ ਆਪਾਂ। ਬਸ ਸਿੰਪਲ ਇਹੀ ਚੀਜ਼ ਬਣਾ ਲਓ ਲੈਸਾਂ ਲਾ ਕੇ ਸੂਟ ਦੇ ਵਿਚਾਲੇ, ਤਾਂ ਇਹਦੇ ਨਾਲ ਵੀ ਬਹੁਤ ਸੋਹਣੀ ਚੀਜ਼ ਲੁੱਕ ਤਿਆਰ ਹੋ ਜੂ ਸੂਟ ਦੀ, ਬਹੁਤ ਸੋਹਣੀ ਚੀਜ਼ ਬਣੂਗੀ। ਬਾਕੀ ਸਾਰੀਆਂ ਭੈਣਾਂ ਟਰਾਈ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਕਿਉਂਕਿ ਥੋੜ੍ਹਾ ਜਿਹਾ ਨਵੇਂ ਚੈਨਲ ਵਾਲਿਆਂ ਨੂੰ ਸਪੋਰਟ ਘੱਟ ਕਰਦੇ ਆ ਨਾ, ਤਾਂ ਕਰਕੇ। ਜੇਕਰ ਆਪਣਾ ਵਧੀਆ ਰਿਸਪੌਂਸ ਆਉਂਦਾ ਰਿਹਾ ਅੱਗੇ ਵੀ ਤਾਂ ਆਪਾਂ ਕੰਟੀਨਿਊ ਰੱਖਾਂਗੇ ਸਾਰਾ ਕੁਛ।
ਬਾਕੀ ਜਿਨ੍ਹਾਂ ਨੂੰ ਟਰੇਸ ਵਗੈਰਾ 'ਚ ਦਿੱਕਤ ਆਉਂਦੀ ਹੈ ਤਾਂ ਥੋੜ੍ਹਾ ਜਿਹਾ ਕੋਸ਼ਿਸ਼ ਕਰਿਆ ਕਰੋ, ਆਪਣਾ ਡਰਾਇੰਗ 'ਤੇ ਹੱਥ ਖੋਲ੍ਹ ਲਿਆ ਕਰੋ। ਡਰਾਇੰਗ ਫਾਈਲ ਵਗੈਰਾ ਲੈ ਕੇ ਜਿਵੇਂ ਉਹ 'ਤੇ ਪੈਨਸਲ ਨਾਲ ਪੱਤੀਆਂ ਡਰੋ ਕਰਨੀਆਂ ਸਿੱਖ ਲਈਆਂ ਐ, ਕੁਛ ਵੀ ਥੋੜ੍ਹਾ ਥੋੜ੍ਹਾ ਉਹ ਚੀਜ਼ਾਂ ਮਤਲਬ ਆਪਾਂ ਦੇਖ ਦੇਖ ਕੇ ਚੀਜ਼ਾਂ ਬਣਾਉਣ ਲੱਗ ਜਾਈਏ, ਕਿਉਂਕਿ ਕਿਸੇ ਨੂੰ ਨਹੀਂ ਆਉਂਦਾ ਹੁੰਦਾ ਸਟਾਰਟਿੰਗ 'ਚ, ਹਰ ਇੱਕ ਦਾ ਹੀ ਐਂ ਹੁੰਦਾ ਗਾ। ਆਹ ਦੇਖੋ, ਫਿਰ ਐਵੇਂ ਜਿਵੇਂ ਆਪਾਂ ਉੱਧਰੋਂ ਚੱਕਿਆ ਦੂਜੀ ਸਾਈਡੋਂ, ਉਸੇ ਤਰ੍ਹਾਂ ਹੀ ਇੱਧਰੋਂ ਚੱਕਣਾ, ਦੋਨੇ ਸਾਈਡਾਂ ਤੋਂ ਇੱਕੋ ਜਿਹਾ ਹੀ ਚੱਕਣਾ ਇਹਨੂੰ ਬਸ। ਆਹ ਦੇਖੋ ਜੀ, ਇਹਨੂੰ ਸਿੰਪਲ ਨੂੰ ਇਕੱਲੀ ਨੂੰ ਸੂਟ 'ਤੇ ਬਣਾ ਲਾਂਗੇ ਆਪਾਂ ਜੇ, ਕਿੰਨੀ ਸੋਹਣਾ। ਹੁਣ ਮੈਂ ਉੱਪਰ ਹੱਥ ਜ਼ਿਆਦਾ ਕਰਕੇ ਦਿਖਾ ਰਹੀ ਹਾਂ, ਧਿਆਨ ਨਾਲ ਦੇਖਿਓ ਜੀ ਅਤੇ ਲਾਈਕ ਜ਼ਰੂਰ ਕਰਿਓ ਸਾਰੀਆਂ ਭੈਣਾਂ ਅਤੇ ਟਰਾਈ ਵੀ ਜ਼ਰੂਰ ਕਰਿਓ ਜੀ, ਕਿਉਂਕਿ ਜਿੰਨਾ ਕੁ ਮੈਨੂੰ ਆਉਂਦਾ ਮੈਂ ਉਨੀ ਕੋਸ਼ਿਸ਼ ਕਰਦੀ ਹਾਂ ਦੱਸਣ ਦੀ। ਬਾਕੀ ਮੈਂ ਵੀ ਬਹੁਤ ਮਿਹਨਤ ਕਰਕੇ ਸਿੱਖਿਆ ਸੀ, ਮੈਂ ਵੀ ਬਹੁਤ ਮਿਹਨਤ ਕੀਤੀ ਸੀ ਇੱਥੋਂ ਤੱਕ ਆਉਣ ਲਈ। ਸਾਰੇ ਕੰਮ ਹੌਲੀ ਹੌਲੀ ਸਿੱਖਣੇ ਔਖਾ ਹੋ ਜਾਂਦਾ ਨਾ, ਜ਼ਿੰਮੇਵਾਰੀਆਂ ਵੀ ਸੀਗੀਆਂ ਅਤੇ ਪ ਮੈਨੂੰ ਬਸ ਸ਼ੌਂਕ ਬੜਾ ਹੁੰਦਾ ਸੀਗਾ, ਮੇਰੇ 'ਚ ਉਹ ਜਨੂੰਨ ਜਿਹਾ ਹੁੰਦਾ ਸੀ, ਮੈਨੂੰ ਇਹ ਹੁੰਦਾ ਸੀ ਮੈਨੂੰ ਹਰ ਇੱਕ ਕੰਮ ਆਉਂਦਾ ਹੋਵੇ, ਹਰ ਇੱਕ। ਚੱਲ ਹੁਣ ਕਿਰਪਾ ਮਹਾਰਾਜ ਦੀ, ਮੈਨੂੰ ਸਾਰੇ ਕੰਮ ਹੀ ਆਉਂਦੇ ਆ। ਬਟ ਇਹਦੇ 'ਚ ਕੋਈ ਵੱਡੀ ਗੱਲ ਨਹੀਂ, ਮਿਹਨਤ ਕੀਤੀ ਆਪਾਂ। ਹੋ ਸਕਦਾ ਕਈਆਂ ਨੂੰ ਮੇਰੇ ਤੋਂ ਵੀ ਜ਼ਿਆਦਾ ਆਉਂਦੇ ਹੋਣ, ਹੈ ਨਾ, ਮੇਰੀਆਂ ਭੈਣਾਂ ਵੀ ਹੋਣ, ਅਤੇ ਵੀ ਆਪਾਂ ਸਾਰੇ, ਕੋਈ ਵੱਡੀ ਗੱਲ ਨਹੀਂ ਹੈਗੀ, ਈਜ਼ੀਲੀ ਆਪਾਂ ਕੋਈ ਵੀ ਕੰਮ ਸਿੱਖ ਸਕਦੇ ਹਾਂ। ਬਸ ਜੀ, ਹੁਣ ਆਪਾਂ ਲਾਸਟ ਕਰਾਂਗੇ। ਜੇ ਕੋਈ ਦਿੱਕਤ ਲੱਗੀ ਤਾਂ ਕਮੈਂਟ ਕਰਕੇ ਪੁੱਛ ਲਿਓ ਜੀ। ਉੱਦਾਂ ਵੈਸੇ ਆਪਦੇ ਵੱਲੋਂ ਮੈਂ ਕੋਸ਼ਿਸ਼ ਕੀਤੀ ਆ ਵੀ ਦਿੱਕਤ ਕੋਈ ਨਾ ਆਵੇ। ਆਹ ਦੇਖੋ, ਇੱਧਰੋਂ ਫੇਰ ਉਵੇਂ ਧਾਗਾ ਉਵੇਂ ਆਪਣਾ, ਜਿਵੇਂ ਜਿੰਨੀ ਕੁ ਜਗ੍ਹਾ ਆਪਾਂ ਉੱਧਰੋਂ ਰੱਖੀ ਸੀ ਉਵੇਂ ਬਸ ਸੇਮ ਜਿਹਾ ਪ੍ਰੋਸੈਸ ਹੀ ਕਰਨਾ ਬਸ, ਇਹਦੋਂ ਐਂਡ ਕਰਨਾ, ਇੱਦਾਂ ਨੀਡਲ ਕੱਢ ਦੇਣੀ ਹੈ। ਆਹ ਦੇਖ ਲਓ ਜੀ ਫਾਈਨਲ ਲੁੱਕ। ਕਈ ਵਾਰ ਨਾ ਦਿਖਦਾ ਨਹੀਂ ਹੁੰਦਾ, ਕਈ ਜਾਣੇ ਕਮੈਂਟ ਕਰਦੇ ਹੁੰਦੇ ਵੀ ਥੋੜ੍ਹਾ ਜਿਹਾ ਨੇੜੇ ਕਰਕੇ ਦਿਖਾਇਓ ਜੀ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਦੇਖੋ ਆਪਣੇ ਮੋਤੀ ਨਹੀਂ ਨਿਕਲਣੇ, ਕੁਛ ਨਹੀਂ ਹੋਣਾ ਇਹਨਾਂ ਨੇ, ਵਧੀਆ ਰਹਿਣਗੇ ਇੱਕਦਮ।